ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਆਏ ਆ, ਇਹ ਹੈਗਾ ਜੀ ਪਿੰਡ ਆ ਗਿਆ ਇਹ ਲੰਗੇਆਣਾ ਨਵਾਂ, ਖੁਰਦ ਵੀ ਕਹਿ ਦਿੰਦੇ ਵੈਸੇ ਨਵਾਂ, ਤੇ ਨੇੜੇ ਰਹਿ ਗਿਆ ਬਾਘਾ ਪੁਰਾਣਾ। ਬਾਕੀ ਆਪਾਂ ਸਾਰੀ ਡਿਟੇਲ ਵੀਰ ਤੋਂ ਲਵਾਂਗੇ, ਗੱਲਬਾਤ ਤੁਹਾਡੇ ਕਰਾਵਾਂਗੇ। ਤੇ ਬਹੁਤ ਸੋਹਣੇ ਜਾਨਵਰ ਆ ਵੀਰ ਕੋਲੇ ਅੱਜ। ਦੋ ਹੈਗੀਆਂ ਵਹਿੜਾਂ ਸੂਈਆਂ ਸਵਾਈਆਂ ਤੇ ਚੰਗੇ ਦੁੱਧ ਵਾਲੀਆਂ, ਤੇ ਦੋ ਹੈਗੀਆਂ ਵੀਰ ਕੋਲੇ ਹੀਫਰ ਵੱਛੀਆਂ, ਚੰਗੀ ਜਾਤ ਬਰੀਡ ਵਾਲੀਆਂ, ਤੇ ਚਮਕ ਦਮਕ ਬਹੁਤ ਸੋਹਣੀ ਹੈ। ਦੇਖੋ ਵੱਛੀ ਜਿਹੜੀ ਸਕਰੀਨ ਤੇ ਦਿੰਦੀ ਹੈ, ਬਹੁਤ ਚੰਗੀ ਹੈ। ਬਾਕੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਸੱਜਣੋ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197, ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸਾਰੀ ਡਿਟੇਲ ਆਪਾਂ ਵੀਡੀਓ ਤੋਂ ਲੈਂਦੇ ਆ ਤੇ ਮੁੱਲ ਵੀ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਕਰਾਵਾਂਗੇ, ਜਾਇਜ਼ ਮੁੱਲ ਹੋਣਗੇ, ਤੇ ਵੀਡੀਓ ਦੇ ਨਾਲ ਬਣੇ ਰਹੋ, ਕਰਾਉਂਦੇ ਆ ਗੱਲਬਾਤ। ਆਜੋ ਵੀਰੇ, ਤੇ ਮਿਲਾਉਂਦੇ ਆ ਤੁਹਾਨੂੰ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ, ਬਹੁਤ ਵਧੀਆ ਜੀ।
ਬਾਈ ਜੀ, ਆਪਣਾ ਐਡਰੈਸ ਕਨਫਰਮ ਕਰਿਓ।
ਬਾਈ ਜੀ, ਪਿੰਡ ਲੰਗੇਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਠੀਕ ਹੈ, ਜ਼ਿਲ੍ਹਾ ਮੋਗਾ ਆ ਗਿਆ ਹੈ ਨਾ?
ਹਾਂਜੀ, ਹਾਂਜੀ।
ਤੇ ਨੇੜੇ ਆ ਗਿਆ ਬਾਘਾ ਪੁਰਾਣਾ।
ਨੇੜੇ ਬਾਘਾ ਪੁਰਾਣਾ ਆ ਗਿਆ ਜੀ।
ਤੇ ਇਧਰਲੇ ਪਾਸੇ ਲੰਗੇਆਣਾ।
ਮੁੱਦਕੀ ਆ ਗਿਆ, ਮੁੱਦਕੀ ਆ ਗਿਆ।
ਮੁੱਦਕੀ ਆ ਗਿਆ।
ਹਾਂਜੀ।
ਮੁੱਦਕੀ ਤੋਂ ਕਿੰਨੇ ਕਿਲੋਮੀਟਰ ਆਪਣਾ ਪਿੰਡ?
ਮੁੱਦਕੀ ਤੋਂ ਬਾਈ 14 ਕਿਲੋਮੀਟਰ ਆ।
ਤੇ ਬਾਘੇ ਪੁਰਾਣੇ ਤੋਂ?
5 ਕਿਲੋਮੀਟਰ ਹਾਂਜੀ।
5 ਕਿਲੋਮੀਟਰ। ਠੀਕ ਹੈ। ਤੇ ਵੀਰੇ ਫਿਰ ਨਾਂ ਕੀ ਹੈ ਤੇਰਾ ਆਪਣਾ?
ਪੁਸ਼ਪਿੰਦਰਪਾਲ ਸ਼ਰਮਾ ਜੀ।
ਪੁਸ਼ਪਿੰਦਰਪਾਲ ਸ਼ਰਮਾ।
ਹਾਂਜੀ।
ਤੇ ਵਪਾਰ ਦਾ ਕੰਮ ਹੈ ਨਾ?
ਹਾਂਜੀ, ਹਾਂਜੀ।
ਪੁਰਾਣਾ ਕੰਮ ਆ ਵੀਰ ਦਾ।
ਹਾਂਜੀ, ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਵੀਰੇ?
ਚਾਰ ਨਗ ਦਿਖਾਉਣੇ ਜੀ।
ਚਾਰ ਨਗ ਵਿਖਾਉਣੇ ਆ।
ਹਾਂਜੀ।
ਮੋਬਾਈਲ ਨੰਬਰ ਆਪਦਾ ਬੋਲ ਦੇ ਫਿਰ ਤੋਂ।
6283747628।
62837 47628।
47628। ਹਾਂਜੀ।
ਠੀਕ ਹੈ ਵੀਰੇ। ਤੇ ਫਿਰ ਕਿੱਧਰਲੇ ਪਾਸੋਂ ਆਪਾਂ ਕਰ ਲਈਏ ਸ਼ੁਰੂ ਵੀਰੇ?
ਬਸ ਜਿੱਧਰੋਂ ਮਰਜ਼ੀ ਕਰ ਲਓ।
ਠੀਕ ਹੈ। ਹਾਂ, ਉਹ ਡੱਬੀ ਵਹਿੜ ਤੋਂ ਕਰਦੇ ਹਾਂ ਸ਼ੁਰੂ, ਹੈ ਨਾ? ਬਹੁਤ ਚੰਗਾ ਸੋਹਣਾ ਥਣ ਲੇਵਾ। ਤੇ ਕੀ ਡਿਟੇਲ ਆ ਸ਼ਰਮਾ ਜੀ ਦੀ, ਕਿੰਨਵਾਂ ਸੂਆ?
ਬਾਈ ਜੀ, ਇਹ ਮੂੰਹੋਂ ਛੇ ਦੰਦ ਦਾ, ਦੂਜਾ ਸੂਆ ਵੱਛੀ ਆ।
ਮੂੰਹੋਂ ਆ ਗਈ ਛੇ ਦੰਦ।
ਹਾਂਜੀ।
ਸੂਆ ਆ ਗਈ ਦੂਜਾ।
ਦੂਜਾ।
ਤੇ ਸੂਈ ਕਦੋਂ ਦੀ ਹੈ?
ਇਹ ਪਰਸੋਂ ਰਾਤ ਦੀ ਸੂਈ ਵੀ ਹੈ ਜੀ।
ਪਰਸੋਂ ਰਾਤ ਦੀ ਸੂਈ ਹੈ।
ਹਾਂਜੀ।
ਜੇਰ ਪ੍ਰੋਪਰ ਓਕੇ ਆ?
ਬਾਈ ਜਮਾ ਓਕੇ ਜੀ, ਮਗਰ ਵੱਛੀ ਆ।
ਮਗਰ ਆ ਗਈ ਵੱਛੀ।
ਪਰਸੋਂ ਨੇ ਸੂਣ ਲੱਗ ਗਈ ਸੀਗੀ।
ਅੱਛਾ।
ਤੇ ਆਪਾਂ ਕੱਲ ਸੁਬਹ ਹੀ ਲੈ ਕੇ ਆਂਦੀ ਘਰੇ।
ਠੀਕ ਹੈ, ਠੀਕ ਹੈ।
ਸੂਈ ਤੋਂ।
ਤੇ ਜਾਣੀ ਕਿ ਗੱਭਣ ਦਾ ਸੌਦਾ ਹੋਇਆ ਸੀ?
ਹਾਂ, ਸੌਦਾ ਆਪਣਾ ਗੱਭਣ ਦੇ ਹੋਇਆ ਸੀ।
ਠੀਕ ਹੈ। ਤੇ ਵੱਛੀ ਆ ਗਈ ਮਗਰ?
ਮਗਰ ਵੱਛੀ।
ਤੇ ਵੱਛੀ ਕਿਹੜੇ ਸੀਮਨ ਦੀ, ਕੋਈ ਪਤਾ?
40 127 ਦੀ ਹੈ ਜੀ।
ਆਹ ਕਿਉਂ ਗਾਂ ਨੂੰ ਇਧਰਲੇ ਪਾਸੇ ਕਰੇ। ਇਹ ਸੂਆ ਆ ਗਈ ਆਪ ਗਾਂ ਦੂਜਾ।
ਹਾਂਜੀ।
ਤੇ ਦੰਦੋਂ ਬਾਈ ਕਹਿੰਦਾ ਵੀ ਛੇ ਆ, ਤੇ ਜਿਹੜੀ ਮਗਰ ਵੱਛੀ ਆ, ਬਹੁਤ ਚੰਗੀ ਬਰੀਡ ਦੀ ਹੈ।
ਹਾਂ, 40 127 ਦੀ ਹੈ।
ਕਿਹੜੇ ਸੀਮਨ ਦੀ ਹੈਗੀ? 40 127 ਦੀ ਹੈਗੀ, ਡੈਨਮਾਰਕ ਦੀ, ਹੈ ਨਾ?
ਹਾਂਜੀ।
ਤੇ ਬਹੁਤ ਚੰਗੀ ਵੱਛੀ ਆ। ਅੱਜ ਕੱਲ ਸੱਜਣੋ ਤੁਹਾਨੂੰ ਪਤਾ ਵੀ ਵੱਛੀਆਂ ਦੀ ਕਦਰ ਹੈ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਚੰਗੀ ਜਾਤ ਬਰੀਡ ਆ।
ਬਾਕੀ ਨਿੱਕੀ ਵੱਛੀ ਦੇ ਵੀ ਚਾਰ ਥਣ ਹੀ ਹੈ ਜੀ, ਗੁਲਾਬੀ ਗੁਲਾਬੀ ਬਹੁਤ।
ਅੱਛਾ, ਹਾਂ, ਚੰਗੀ ਆ ਵੱਛੀ, ਹੈ ਨਾ?
ਹਾਂ।
ਬਾਕੀ ਬਹੁਤ ਚੰਗੇ ਸੀਮਨ ਦੀ ਆ। ਤੇ ਸ਼ਰਮਾ ਜੀ, ਇਹ ਫਿਰ ਹੁਣ ਬੌਲਾ ਕਿੰਨਾ ਰੈਡੀ ਹੋਊ?
ਹੁਣ ਬਾਈ 13-14 ਕਿਲੋ ਬੌਲਾ ਹੋ ਗਈ ਹੈ।
13-14 ਕਿਲੋ ਚੋਣ ਵਾਲਾ ਹੋਊ?
ਚੋਣ ਵਾਲਾ, ਹਾਂਜੀ।
ਭਾਵੇਂ ਕੋਈ ਦੋ ਟਾਈਮ, ਤਿੰਨ ਠੀਕ ਹੈ।
ਭਾਵੇਂ ਚਾਰ ਡੰਗ ਚੋਈ ਚੱਲੇ ਬਾਈ। ਕੋਈ ਡਰ ਹੀ ਨਹੀਂ ਹੈਗਾ ਕੋਈ।
ਨਹੀਂ, ਕਿੰਨਾ ਕੁ ਪਾ ਦੂਗੀ ਦੁੱਧ ਤੇਰੇ ਹਿਸਾਬ ਨਾਲ?
ਵੀ ਗੱਬਣ ਹੈਗੀ ਆ। ਦੁੱਧ ਬਾਈ 18 ਕਿਲੋ ਪਲੂਣ ਦਾ ਚੋਇਆ, ਪਰ ਆਪਾਂ ਇੱਕ 18 ਹੀ ਕਹਿ ਕੇ ਦੇਵਾਂਗੇ, ਪਰ ਦੁੱਧ 18 ਤੋਂ ਬਾਹਰ ਹੀ ਦੇਊਗੀ, 20 ਦੇਊਗੀ,
ਠੀਕ ਹੈ, ਹੋ ਸਕਦਾ ਵੀ ਅਗਲਾ ਆਪਦੀ ਸੇਵਾ ਨਾਲ 20 ਤੋਂ ਵੀ ਪਲੱਸ ਚੋਲੇ ਤੇ ਹੋ ਸਕਦਾ 20 ਤੋਂ ਡਾਊਨ ਰਹੇ, ਹੈ ਨਾ?
20 ਤੋਂ ਵੀ ਪਲੱਸ ਕਰ ਲਵੇ, ਸੇਵਾ ਉਹਦਾ ਅਗਲੇ ਦੀ।
ਪਰ ਜੇ ਆਪਾਂ ਗੱਲ ਕਰੀਏ ਸੱਜਣੋ ਗਾਂ ਦੀ, ਗਾਂ 'ਚ ਕੋਈ ਕਮੀ ਨਹੀਂ, ਨਾ ਤਾਂ ਬਰੀਡ ਵਾਲੇ ਪੱਖੋਂ ਘੱਟ ਆ, ਤੇ ਜੇ ਥਣ ਲੇਵੇ ਦੀ ਗੱਲ ਕਰੀਏ ਤਾਂ ਬਾਕਮਾਲ ਥਣ ਲੇਵੇ ਦੀ ਆ, ਕੱਲਾ ਕੱਲਾ ਥਣ ਹੈ, ਸੋਹਣਾ ਪੀੜ੍ਹੀ ਦੇ ਪਾਵੇ ਵਰਗਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਬੋਲਾ ਵੀ ਸਾਫ਼ ਕਰਿਆ ਵਾ ਬਾਈ ਦਾ, ਕਿਉਂ ਥਣ ਦੱਸ ਦਿੰਦੇ ਆ, ਨਹੀਂ ਗਾਂ ਥਣਾਂ 'ਚ ਉਤਰ ਆਉਂਦੀ ਆ, ਤੇ ਬਹੁਤ ਸੋਹਣਾ ਥਣ ਹਵਾਨਾ।
ਬਿਲਕੁਲ ਸਾਫ਼ ਕਰਿਆ ਬਾਈ। ਹਾਂਜੀ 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 ਹਾਂਜੀ।
ਤੇ ਲਿਆ ਵੀਰੇ ਖੋਲ ਲਾ ਸ਼ਰਮਾ ਫਿਰ, ਤੇ ਆਪਾਂ ਤੋਰਾ ਤਰਾ ਕਰਾਈਏ ਚ।
ਜੇ ਬਾਈ ਉਹ ਅੱਧੀ ਛੱਡਣੀ ਹੁੰਦੀ ਹੁਣ ਤਾਂ ਲੇਵਾ ਫਟਣਾ ਸੀ ਥੱਲੇ।
ਸਹੀ ਗੱਲ ਆ ਹਾਂ, ਕਿਉਂਕਿ ਜਾਤ ਬਹੁਤ ਬਰੀਡ ਆ, ਪੂਰੀ ਇੱਕ ਨੰਬਰ।
ਹਾਂਜੀ ਹਾਂਜੀ,
ਤੇ ਮਗਰ ਜਿਹੜੀ ਵੱਛੀ ਆ ਗਈ, ਬੱਚਾ ਵੱਛੀ ਆ ਗਈ, ਤੇ ਹਾਂ ਵੱਛੀ ਵੀ ਪੂਰੀ ਟੌਪ ਦੀ ਆ, ਤੇ ਕਰਮ ਵਾਲੀ ਦੇ ਨਾਲ ਹੀ ਆਉਂਦੇ ਸਾਲ ਨੂੰ ਵੱਛੀ ਨੇ ਨਾਲ ਹੀ ਬਣ ਜਾਣਾ।
ਉਹ ਤਾਂ ਪੂਰੀ ਟੌਪ ਦੀ ਹੈ ਜੀ।
ਤੇ ਗਾਂ ਦੀ ਬਰੀਡ ਕਰੋ ਚੈੱਕ ਸੱਜਣੋ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਤੇ ਬਾਕੀ ਜਿਹੜਾ ਥਣ ਭਾਂਡਾ ਗਾ ਪੂਰਾ ਬਾ ਕਮਾਲ ਆ, ਬਹੁਤ ਸੋਹਣਾ ਥਣ ਲੇਵਾ ਦੇਖੋ।
ਹਾਂਜੀ ਹਾਂਜੀ, ਠੰਡੀ ਬਹੁਤ ਆ ਬਾਈ।
ਠੰਡੀ ਠੁੰਡੀ ਪੂਰੀ ਆ ਬਾਈ?
ਹਾਂ, ਪੂਰੀ ਠੰਡੀ ਬਾਈ, ਐ ਮਾਰ ਕੇ ਬਹਿ ਬਾਹਰ ਤੇ।
ਠੀਕ ਆ। ਲਓ ਵੀ ਸੱਜਣੋ, ਬਾਈ ਹੱਥ ਉੱਥ ਮਰੀ ਜਾਂਦਾ, ਬੇਫਿਕਰ ਹੋ ਗਿਆ, ਮੌਜ ਨਾਲ ਖੜੀ ਆ।
ਹਾਂ,
ਤੇ ਚਵਾਈ ਭਾਵੇਂ ਦੋਨੇ ਪਾਸੇ ਬਹਿ ਕੇ ਕਰ ਲਓ ਬਾਈ, ਕੋਈ ਚੋਣ ਚਾਣ ਨੂੰ ਪੂਰੀ ਸੀਲ ਆ ਹੈ।
ਦੋਹੇ ਬਾਈ ਮੈਂ ਪਾਸੇ ਵਿਆਹ ਕਰ ਲਾ ਬਾਈ। ਪੂਰੀ ਸੀਲ ਆ ਬਾਈ ਜੀ, ਪੂਰੀ ਸੀਲ।
ਠੀਕ ਆ। ਲਓ ਵੀ ਸੱਜਣੋ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਡੇਲੀ ਵੀ ਬਾਈ ਕੋਈ ਸਾਨੂੰ ਸੂਈ ਸਵਾਈ ਕੋਈ ਗਾਂ, ਤੇ ਜੇ ਮਗਰ ਵੱਛੀ ਆ ਗਈ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਗਈ, ਕਿਉਂਕਿ ਵੱਛੀ ਵੀ ਪੂਰੀ ਜਾਤ ਦੀ ਹੈ ਤੇ ਗਾਂ ਵੀ ਪੂਰੀ ਜਾਤ ਦੀ ਹੈ।
ਹਾਂਜੀ ਹਾਂਜੀ
ਤੇ ਅਡਰ ਕੁਆਲਿਟੀ ਦੇਖੋ ਜੀ, ਬਾ ਕਮਾਲ ਅਡਰ ਆ, ਤੇ ਸੋਹਣਾ ਥਣ ਆ ਗਿਆ, ਕੱਲਾ ਕੱਲਾ ਥਣ ਆ ਗਿਆ, ਪੀੜ੍ਹੀ ਦੇ ਪਾਵਿਆਂ ਵਰਗਾ ਦੇਖੋ ਜੀ। ਤੇ ਨਾੜਾਂ ਨੂੜਾਂ ਬਹੁਤ ਵਧੀਆ ਲੇਵੇ ਤੇ, ਹਾਂ ਮਿਲਕ ਵੇਨ ਪੂਰੀ ਬਾਂਹ ਵਰਗੀ ਮੋਟੀ ਆਉਂਦੀ ਆ।
ਹਾਂਜੀ, ਮਿਲਕ ਵੇਨ ਬਹੁਤ ਮੋਟੀ ਹੈ
ਤੇ ਖਾਣ ਪੀਣ ਨੂੰ ਸ਼ਰਮਾ ਜੀ ਕਿਵੇਂ ਹੈਗਾ?
ਬਾਈ, ਜੋ ਮਾਰੀ ਸਿੱਟੀ ਚੱਲ ਜੇ ਖਾਂਦੀ ਪੀਂਦੀ ਕਰਕੇ ਬਾਈ 14 ਕਿਲੋ ਬੋਲਾ ਦੇਣ ਲੱਗ ਗਈ, ਦੋ ਦਿਨ ਸੂਈ ਵੀ।
ਪੂਰੀ ਚਾਰੂ ਆ। ਹਾਂ ਸਹੀ ਗੱਲ ਆ। ਤੇ 20 ਕਿਲੋ ਦੁੱਧ ਪਾ ਦੂਗੀ ਹਨਾ?
ਆਰਾਮ ਬਾਈ, ਆਪਾਂ 18 ਕਹਿ ਕੇ ਦੇਣੀ ਹੈ।
ਹਾਂ 18 ਕਹਿ ਕੇ ਦੇਣੀ ਆ, ਕਿਉਂਕਿ ਬਾਈ ਕਹਿੰਦਾ ਵੀ ਪਿਛਲੇ ਸੂਏ 18 ਪਾਇਆ ਨੇ ਪਲੂਣ ਨੇ, ਤੇ ਹੁਣ ਆ ਗਈ 6 ਦੰਦ ਇਹ, ਤੇ ਦੰਦਾਂ 'ਚ ਹੀ ਆ ਵੱਛੀ।
ਹਾਂਜੀ ਹਾਂਜੀ, ਪਲੂਨ ਨੇ। ਹਾਂਜੀ ਹਾਂਜੀ
ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਜਿਹੜੇ ਭਰਾ ਨੇ ਸੱਜਣੋਂ ਘਰੇ ਰੱਖਣੀ ਹੈ ਤੇ ਬਹੁਤ ਚੰਗੀ ਵਹਿੜ ਹੈ, ਕਿਉਂਕਿ ਮਗਰ ਵੀ ਵੱਛੀ ਹੈਗੀ। ਤੇ ਬਾਕੀ ਜਿਹੜੀ ਸੀਲ ਸਲੱਗ ਹੈ, ਬਾਈ ਕਹਿੰਦਾ ਵੀ ਫੁੱਲ ਗਾਰੰਟੀ ਹੋਊ, ਭਾਵੇਂ ਕੋਈ 2 ਟਾਈਮ 3 ਟਾਈਮ ਆਪਦੀ ਚਵਾਈ ਕਰਕੇ ਲੈ ਸਕਦਾ। ਅਡਰ ਕੁਆਲਿਟੀ ਤਾਂ ਪੂਰੀ ਸ਼ਾਨਦਾਰ ਆ। ਤੇ ਸ਼ਰਮਾ ਜੀ ਫਿਰ ਇਹਦੀ ਡਿਮਾਂਡ ਦੱਸੋ ਆਪਾਂ ਕੀ ਕਰਨੀ?
ਹਾਂਜੀ ਬਾਈ, ਮੁੱਲ ਆਪਣਾ ਛੋਟਾ ਜੀ, 70,000 ਰੁਪਇਆ ਮੁੱਲ ਵਿੱਚੋਂ ਮਾਨਤਾਨ ਕਰ ਦਿਆਂਗੇ ਬਸ।
70,000 ਰੁਪਏ ਡਿਮਾਂਡ ਆ, ਵਿੱਚ ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ, ਮਾਨਤਾਨ ਕਰ ਦਿਆਂਗੇ ਵਿੱਚ।
ਠੀਕ ਆ। ਲਓ ਵੀ ਸੱਜਣੋ, ਬਿਲਕੁਲ ਜਾਇਜ਼ ਡਿਮਾਂਡ ਕਰੀ ਆ। ਤੇ ਦੂਜਾ ਸੂਆ ਆ ਗਈ, ਨਵਾਂ ਹਣ, ਤੇ ਮਗਰ ਵੀ ਬੱਚਾ ਵੱਛੀ ਆ, ਤੇ ਦੁੱਧ ਵੀ ਬਾਈ ਕਹਿੰਦਾ ਵੀ 18 ਕਿਲੋ ਪਲੂਣ ਨੇ ਪਾਇਆ, ਤੇ 18 ਕਹਿ ਕੇ ਆਪਾਂ ਦੇਣੀ ਆ, ਹੋ ਸਕਦਾ 20 ਚੋਲਿਓ, ਕਿਉਂਕਿ ਜਾਤ ਬਰੀਡ ਪੂਰੀ ਫੁੱਲ ਹੈ। ਤੇ ਡਿਮਾਂਡ ਬਾਈ ਨੇ ਕਰੀ ਹੈ ਕਿ 70,000 ਰੁਪਈਆ, ਵਿੱਚੋਂ ਮਾਨਤਾਨ ਬਣਦਾ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਸ਼ਰਮਾ ਜੀ ਫਿਰ ਜਿਹੜੀ 2 ਨੰਬਰ ਤੇ ਵਹਿੜ ਹੈ, ਐਰ ਸ਼ਹਿਰ ਆ ਗਈ ਹੈ ਨਾ?
ਯਾਰ ਸ਼ਹਿਰ ਹੈਗੀ ਬਾਈ। ਹਾਂਜੀ ਹਾਂਜੀ, ਜਰਸੀ ਨਾਲ ਕ੍ਰੋਸ ਹੈ ਯਾਰ ਸ਼ਹਿਰ।
ਤੇ ਹਾਂ ਇਹ ਮੰਨ ਕੇ ਚੱਲ ਵੀ ਕਦੋਂ ਸੂਈ ਆ?
ਇਹ ਨੂੰ ਬਾਈ ਜੀ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਸੂਈ ਨੂੰ ਆ।
ਹਾਂਜੀ ਹਾਂਜੀ, ਮਗਰ ਬੱਚਾ ਜੀ ਇਹਦੇ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ? ਮਗਰ ਆ ਗਿਆ ਬੱਚਾ। ਤੇ ਸੂਆ ਕਿੰਨਵਾਂ ਹੋਊ?
ਹਾਂਜੀ, ਸੂਆ ਬਾਈ ਦੂਜਾ ਹੀ ਇਹਦਾ ਜੀ।
ਦੂਜਾ ਹੀ ਸੂਆ।
ਹਾਂਜੀ ਹਾਂਜੀ
ਠੀਕ ਹੈ। ਲਓ ਵੀ ਸੱਜਣੋ, ਫਿਰ ਦੇਖੋ ਕਰਾਂ ਦੀ ਗਾਂ ਦੀ ਬਰੀਡ, ਬਾਈ ਕਹਿੰਦਾ ਵੀ ਐਰ ਸ਼ਹਿਰ ਆ ਗਈ ਤੇ ਭਾਵੇਂ ਕੋਈ ਐਰ ਸ਼ਹਿਰ ਮੰਨ ਲੇ ਤੇ ਚਾਹੇ ਜਰਸੀ ਦਾ ਕ੍ਰਾਸ ਮੰਨ ਲੇ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਿਉਂਕਿ ਜਿਹੜਾ ਕਲਰ ਆ ਗਿਆ ਇਹਦਾ ਐਰ ਸ਼ਹਿਰ ਵਾਲਾ ਆ ਗਿਆ। ਤੇ ਜੇ ਥਣ ਭਾਂਡੇ ਦੀ ਆਪਾਂ ਗੱਲ ਕਰੀਏ ਤਾਂ ਪੂਰਾ ਕੱਲਾ ਕੱਲਾ ਥਣ ਆ, ਸੋਹਣਾ ਪੀੜ੍ਹੀ ਦੇ ਪਾਵੇ ਵਰਗਾ ਗੁਲਾਬੀ ਥਣ ਆ, ਹੈਨਾ?
ਬਾਕੀ ਕੱਦ ਕਾਠ ਦੇਖ ਲਓ ਆਪ ਜੀ।
ਤੇ ਚਵਾਈ ਚੁਵੀ ਕਿਵੇਂ ਆ ਸ਼ਰਮਾ ਜੀ?
ਹਾਂਜੀ, ਬਿਲਕੁਲ ਓਕੇ ਬਾਈ ਜੀ, ਓਕੇ ਜੀ।
ਓਕੇ। ਹੁਣ ਇਹਦੇ ਥੱਲੇ ਬੌਲਾ ਚੋਣ ਵਾਲਾ ਕਿੰਨਾ?
13-14 ਕਿਲੋ ਇੱਥੇ ਲੈ ਗਏ ਜੀ।
13-14 ਕਿਲੋ ਇਹਦੇ ਥੱਲੇ। ਇਹ ਕਿੰਨਾ ਕੁ ਪਾ ਦੂ ਦੁੱਧ?
ਹਾਂਜੀ ਹਾਂਜੀ। ਦੁੱਧ 20 ਕਿਲੋ ਪਾ ਦੂ ਆਰਾਮ ਨਾਲ ਜੀ।
ਪਾ ਦੂਗੀ ਹੈ। ਲੈ ਫਿਰ ਖੋਲ ਲਾ ਕਰਾਂ ਦੀ, ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ।
ਮਗਰ ਇਹਦੇ ਆ ਗਿਆ ਵੱਛਾ, ਹੈ ਨਾ?
ਇਹਦੇ ਮਗਰ ਵੱਛਾ ਬਾਈ ਜੀ।
ਤੇ ਜੇਰ ਜੂਰ ਦੀ ਓਕੇ ਵੀਰੇ?
ਬਾਈ ਜਮਾ ਓਕੇ ਹੈ ਜੀ।
ਠੀਕ ਹੈ।
ਇਹ ਆਪਣੇ ਘਰੇ ਸੂਈ ਹੈ ਬਾਈ ਇਹ।
ਘਰੇ ਸੂਈ ਹੈ।
ਇਹ ਘਰੇ ਸੂਈ ਹੈ ਆਪਣੀ।
ਠੀਕ ਹੈ, ਫੇਰ ਤਾਂ ਬਹੁਤ ਵੱਡੀ ਗੱਲ ਹੁੰਦੀ ਆ, ਅੱਖਾਂ ਸਾਹਮਣੇ ਜਿਹੜੀ ਚੀਜ਼ ਹੈਗੀ ਆ।
ਹਾਂਜੀ ਹਾਂਜੀ। ਆਵੇ ਆਪਣੀ ਵੀਡੀਓ ਸਾਰੀ ਜੇਰ ਦੀ ਆਪਣੇ ਫੋਨ 'ਚ ਵੀ, ਬਾਕੀ ਜਿਹਨੇ ਲੈਣੀ ਹੈ ਵੀਡੀਓ ਬਣੀ ਵੀ ਹੈ ਆਪਣੀ।
ਠੀਕ ਹੈ। ਬਾਕੀ ਜਿਹੜੇ ਭਰਾ ਨੇ ਫਿੱਟ ਹੋਈ ਤੇ ਉਹ ਆਪਦਾ ਸੰਪਰਕ ਕਰ ਲਿਓ WhatsApp ਤੇ, ਤੇ ਵੀਡੀਓ ਮੰਗਾ ਸਕਦੇ ਆ। ਲਓ ਵੀ ਸੱਜਣੋ, ਫੁੱਲ ਵੱਡਾ ਕੱਦ ਕਾਠ ਆ ਤੇ ਹਾਈਟ ਲੈਂਥ ਪੂਰੀ ਓਕੇ ਦੀ ਰਿਪੋਰਟ ਆ। ਤੇ ਜੇ ਆਪਾਂ ਥਣ ਭਾਂਡੇ ਦੀ ਗੱਲ ਕਰੀਏ ਤਾਂ ਪੂਰਾ ਬਾਕਮਾਲ ਸ਼ਾਨਦਾਰ ਭਾਂਡਾ।
ਹਾਂਜੀ।
ਤੇ ਬਾਕੀ ਗਾਂ ਦਾ ਵੀ ਕੱਦ ਕਾਠ ਸੋਹਣਾ।
ਬਾਕੀ ਇਹਦਾ ਬੱਚਾ ਬਹੁਤ ਡਬਲ ਸੀ ਗਾਂ, ਇਹ ਤੀਜਾ ਵੀ ਸੂਈ।
ਹਾਂ, ਗਾਂ ਐ ਕੇਰਾਂ ਤਾਂ ਫਿਰ ਜਾਪੇ ਚ ਆਉਂਦਾ ਹੀ ਆ ਪਸ਼ੂ।
ਹਾਂਜੀ ਹਾਂਜੀ ਹਾਂਜੀ।
ਤੇ 2-4 ਦਿਨਾਂ ਚ ਐਂ ਗਾਂ ਜਦੋਂ ਕੁੱਖਾਂ ਕੱਖਾਂ ਚੱਕਣ ਲੱਗ ਗਈ ਤੇ ਇਹੀ ਗਾਂ ਮੰਜਾ ਡਹਿਣ ਲੱਗ ਜੂ, ਕਿਉਂਕਿ ਗਾਂ ਦਾ ਕੱਦ ਕਾਠ ਬਹੁਤ ਵੱਡਾ, ਫੁੱਲ ਸਾਈਜ਼ ਦੀ ਆ, ਫੁੱਲ ਵੱਡੇ ਕੱਦ ਕਾਠ ਦੀ ਹੈ।
ਹਾਂਜੀ ਹਾਂਜੀ। ਬਾਕੀ ਚਾਰੂ ਬਹੁਤ ਹੈ ਵੀ। ਹਾਂ, ਚਾਰੂ ਚੂਰੂ।
ਜਿਹੜੇ ਭਰਾ ਨੇ ਗਾਂ ਨੂੰ ਚੰਗਾ ਜਰਸੀ ਦਾ ਸੀਮਨ ਲਵਾ ਕੇ ਇਹ ਤੋਂ ਬੱਚੇ ਲੈਣੇ ਹੋਏ ਤਾਂ ਬਹੁਤ ਵਧੀਆ ਟੌਪ ਦੇ ਬੱਚੇ ਪਾਊਗੀ ਜਰਸੀ ਦੇ, ਕਿਉਂਕਿ ਆਪ ਗਾਂ ਜਰਸੀ ਦਾ ਕ੍ਰਾਸ, ਇਹ ਸ਼ਹਿਰ ਦਾ ਕ੍ਰਾਸ, ਜਿਵੇਂ ਮਰਜ਼ੀ ਮੰਨ ਲਓ, ਪਰ ਬਹੁਤ ਸੋਹਣੀ ਗਾਂ ਤੇ ਵੱਡੇ ਕੱਦ ਕਾਠ ਦੀ।
ਹਾਂਜੀ ਹਾਂਜੀ।
ਸ਼ਰਮਾ ਜੀ, ਇਹਦੀ ਫਿਰ ਡਿਮਾਂਡ ਵੀਰੇ?
ਇਹਦੀ ਮੁੱਲ ਹੈਗਾ 62,000 ਰੁਪਏ, ਵਿੱਚੋਂ ਮਾਨਤਾਨ ਕਰ ਦਿਆਂਗੇ ਜੀ।
ਮੁੱਲ ਆ ਗਿਆ 62,000 ਰੁਪਈਆ ਤੇ ਵਿੱਚੋਂ ਮਾਨਤਾਨ ਹੋ ਜਾਊਗਾ ਹੈ।
ਹਾਂਜੀ, ਵਿੱਚੋਂ ਮਾਨਤਾਨ ਹੋ ਜਾਊਗਾ ਜੀ।
ਲਓ ਵੀ ਸੱਜਣੋ, 2 ਨੰਬਰ ਵਾਲੀ ਗਾਂ ਦੀ ਬਾਈ ਕਹਿੰਦਾ ਡਿਮਾਂਡ ਹੈਗੀ 62,000 ਰੁਪਈਆ, ਵਿੱਚੋਂ ਬਣਦਾ ਮਾਨਤਾਨ ਮੌਕੇ ਤੇ ਕੀਤਾ ਜਾਊਗਾ।
ਹਾਂਜੀ ਹਾਂਜੀ
ਦੋ ਗਾਵਾਂ ਸੂਈਆਂ ਸਵਾਈਆਂ ਤੇ ਦੋਨੇ ਗਾਵਾਂ ਚੰਗੇ ਦੁੱਧ ਵਾਲੀਆਂ। ਸਾਰੀ ਡਿਟੇਲ ਆਪਾਂ ਲੈ ਲਈ ਆ। ਤੇ ਹੁਣ ਆ ਗਈਆਂ ਹੀਫਰ, ਤੇ ਇਹਨਾਂ ਦੀ ਦੱਸੀ ਵੀਰੇ ਕੀ ਡਿਟੇਲ ਆ।
ਹਾਂਜੀ।
ਵੱਛੀ ਜਿਹੜੀ ਜਰਸੀ ਚ ਆ।
ਇਹ ਜਰਸੀ ਵੱਛੀ ਹੈ ਬਈ, 5 ਮਹੀਨੇ ਉਮਰ ਹੈ।
5 ਮਹੀਨੇ ਉਮਰ ਆ ਗਈ।
ਹਾਂਜੀ, ਇਹ ਆਪਣੀ ਘਰ ਦੀ ਵੱਛੀ ਹੈ ਜੀ।
ਅੱਛਾ, ਘਰ ਦੀ ਵੱਛੀ ਆ।
ਹਾਂਜੀ ਹਾਂਜੀ।
ਠੀਕ ਹੈ। ਇਹਦੀ ਮਦਰ ਕਾਰਡ ਕੋਈ ਦੁੱਧ ਕਿੰਨਾ ਕੁ ਸੀ?
ਇਹਦੀ ਮਦਰ ਦਾ ਪਹਿਲੇ ਸੂਏ ਦਾ 20 ਕਿਲੋ ਦਾ ਰਿਕਾਰਡ ਸੀਗਾ ਜੀ, ਆਪਾਂ ਹੁਣੀ ਵੇਚੀ ਹੈ ਬਾਈ ਉਹ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਤੇ ਬਹੁਤ ਥੱਲਿਓਂ ਥਣ ਭਾਂਡਾ ਇਹਦਾ ਵੀ ਪੂਰਾ ਵਧੀਆ ਹੈ ਨਾ, ਕੱਲਾ ਕੱਲਾ ਥਣ ਹੈ, ਗੁਲਾਬੀ ਗੁਲਾਬੀ ਥਣ ਹੈ।
ਬਾਈ ਦੇਖ ਲਓ ਤੁਸੀਂ ਆਪ ਹੀ ਦੇਖ ਲਓ। ਹਾਂ ਕੱਲਾ।
ਤੇ ਉਮਰ ਆ ਗਈ ਇਹਦੀ 5 ਮਹੀਨੇ।
ਹਾਂਜੀ ਹਾਂਜੀ। 5 ਮਹੀਨੇ ਬਾਈ।
ਫਿਰ ਤਾਂ ਖੀਰ ਕੋਈ ਇਹ ਤਾਂ ਬੱਚੇ ਹੀ ਆ।
ਹਾਂ, ਬੱਚੇ ਇਹ ਤਾਂ ਬਾਈ।
ਹਾਂ, ਲਿਆ ਖੋਲ ਲਾ ਵੀਰੇ ਫਿਰ ਇੱਧਰ ਨੂੰ। ਤੇ ਇਹਦਾ ਊਂ ਵੈਸੇ ਤਾਂ ਪਤਾ ਕੋਈ ਕਿਹੜੇ ਸੀਮਨ ਦੀ ਇਹ ਆਪ?
ਇਹ ਬਾਈ ਆਪਾਂ ਨਾ ਗਾਂ ਲੈ ਕੇ ਆਂਦੀ ਸੀਗੀ ਨਾ ਆਪਾਂ ਝੋਟੀ ਮਗਰ, ਹਾਂ ਮਗਰ ਨਹੀਂ ਨਹੀਂ, ਆਪਾਂ ਗੱਭਣ ਲੈ ਕੇ ਆਏ ਸੀਗੇ ਤੇ ਸੂਈ ਆਪਣੇ ਘਰੇ ਆ ਗਈ ਇਹ।
ਠੀਕ ਆ, ਉਹਦੇ ਮਗਰ ਆਈ ਸੀ ਹੈ। ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, 5 ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ।
ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਹੈ 5 ਮਹੀਨੇ, ਤੇ ਸੋਹਣਾ ਕੱਦ ਕਾਠ ਹੈ।
ਹਾਂਜੀ।
ਬਾਕੀ ਜਰਸੀ ਬਰੀਡ ਦੀ ਬਣ ਜਾਣਾ ਤੇ ਜਿਵੇਂ ਜਿਵੇਂ ਵੱਛੀ ਵੱਡੀ ਹੋਈ ਜਾਊਗੀ ਐ ਸੋਹਣੀ ਨਿਖਰ ਜਾਣਾ ਇਹਨੇ। ਤੇ ਬਾਕੀ ਪਿੱਠ ਪੁੜੇ ਦੀ ਜਿਹੜੀ ਬਣਾਵਟ ਆ ਸੋਹਣੀ ਹੈ, ਕੋਈ ਢੋਈ ਢਾਈ ਨਹੀਂ ਚੱਕਦੀ।
ਹੂੰ ਹੂੰ।
ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ। ਬਾਕੀ ਜੇ ਆਪਾਂ ਲੈਗ ਸਕੋਰ ਦੇਖ ਗਏ ਤਾਂ ਸੋਹਣੇ ਹੱਡ ਪੈਰ ਮਜ਼ਬੂਤ ਆ, ਚੰਗੀ ਵੈੜ ਤਿਆਰ ਹੋਊਗੀ ਸੱਜਣੋ। ਤੇ ਇਹਦੀ ਡਿਮਾਂਡ ਸ਼ਰਮਾ ਜੀ ਫਿਰ?
ਇਹਦੇ ਵੀ 12,000 ਰੁਪਏ ਜੀ।
12,000 ਰੁਪਏ, ਵਿੱਚੋਂ ਮਾਨਤਾਨ ਹੋ ਜੂ।
ਹਾਂਜੀ, ਕਰ ਦਿਆਂਗੇ ਜੀ।
ਲਓ ਵੀ ਸੱਜਣੋ, ਬਾਈ ਨੇ ਤਾਂ ਸਿਰਫ ਹੁਣ ਇਸ ਤੋਂ ਬਾਅਦ ਇਹ FD ਬਣ ਜਾਣੀ ਆ।
ਹਾਂਜੀ।
ਜਿਹੜਾ ਇਹਨੇ ਮੰਨ ਕੇ ਚੱਲੋ ਵੀ ਸੇਵਾ ਪਾਣੀ ਸੀ, ਖਰਚਾ ਸੀ, ਇਹਦੇ ਤੇ ਖਾਈ ਬੈਠੀ ਆ। ਜੇ ਆਪਾਂ ਬਾਹਲਾ ਹਿਸਾਬ ਕਿਤਾਬ ਲਾਈਏ ਸ਼ਰਮਾ, ਤੇ 15-20 ਹਜ਼ਾਰ ਦਾ ਤਾਂ ਮਹੀਨੇ ਦਾ ਬੱਚਾ ਦੁੱਧ ਪੀ ਜਾਂਦਾ।
ਪੀ ਜਾਂਦਾ ਬਾਈ ਜੀ, ਪੀ ਜਾਂਦਾ ਜੀ।
ਤੇ 5 ਮਹੀਨੇ ਸੇਵਾ ਦਾ ਮੁੱਲ ਵੀ ਨਹੀਂ ਯਾਨੀ ਕਿ।
ਆਪਾਂ ਦੁੱਧ ਦੇ ਪੈਸੇ ਮੰਗੇ, ਫੀਡ ਦੇ ਤਾਂ ਮੰਗੇ ਨਹੀਂ ਬਾਈ।
ਹਾਂ ਬਿਲਕੁਲ ਜਾਇਜ਼ ਜੀ ਡਿਮਾਂਡ ਕਰੀ ਹੈ ਹਨਾ।
ਹਾਂਜੀ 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 ਹਾਂਜੀ, ਮਾਨਤਾਨ ਕਰ ਦੇਣਾ।
12,000 ਰੁਪਈਆ ਵਿੱਚੋਂ ਮਾਨਤਾਨ ਹੋ ਜੂ। ਤੇ ਜਿਹੜੀ 2 ਨੰਬਰ ਤੇ ਆ ਗਈ ਨੁਗਰੀ ਵਛੇਰੀ ਹੈਗੀ, ਚਿੱਟੀ ਵੱਛੀ, ਇਹਦੀ ਦੱਸ ਕੀ ਡਿਟੇਲ ਆ?
ਉਹ ਬਾਈ 14 ਮਹੀਨੇ ਦੀ ਆ, ਇਹ 1 ਸਾਲ 2 ਮਹੀਨੇ ਦੀ ਆ।
1 ਸਾਲ ਤੇ 2 ਮਹੀਨੇ ਦੀ ਆ ਗਈ, ਦੰਦੋਂ ਆ ਗਈ ਖੀਰੀ।
ਹਾਂਜੀ, ਖੀਰੀ ਬਾਈ ਜੀ, ਕੱਚੇ ਦੁੱਧ ਨਾਲ ਹੁੰਦੀ ਹੈ ਇਹ ਤਾਂ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ,
ਫੇਸ ਕੁਆਲਿਟੀ ਦੇਖੋ ਸੱਜਣੋ, ਨਿੱਕਾ ਕੰਨ ਆ ਬਿਲਕੁਲ ਤੇ ਬੋਦੀ ਵਾਲੀ ਵੱਛੀ ਹੈਗੀ।
ਆ ਦੇਖ ਲਓ, ਦੰਦ ਵੀ ਦੇਖ ਲਓ ਭਰਾ।
ਹਾਂ, ਦੁੱਧ ਦਿੰਦਾ ਵੈਸੇ ਤਾਂ ਬਾਈ, ਵੈਸੇ ਤਾਂ ਵਿੱਥ ਵੀ ਨਹੀਂ ਪਾਈ, ਇਹ ਤਾਂ ਬੱਚਾ ਹੀ ਆ।
ਹਾਂਜੀ ਹਾਂਜੀ, ਨਹੀਂ ਵੈਸੇ ਨਹੀਂ ਬਾਈ, ਬੱਚਾ ਹੀ 14 ਮਹੀਨੇ ਦੀ ਬਾਈ ਜੀ।
ਕਿੰਨੇ 14 ਮਹੀਨੇ ਆ ਗਈ ਉਮਰ? ਹਾਂ, ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਘਰੇ ਪਾਲਣੀ ਆ, ਇੱਕ ਗੱਟਾ ਫੀਡ ਦਾ ਇਹ ਭਾਲਦੀ ਹੈ ਵੱਛੀ, ਤੇ ਥੋੜੀ ਜਿਹੀ ਇਹਦੀ ਕੇਅਰ ਹੋ ਗਈ ਤੇ ਇਹੀ ਵੱਛੀ ਵੀ ਪੂਰੇ ਰੰਗ ਪ੍ਰਿੰਟ ਵੀ ਸੋਹਣਾ ਤੇ ਥਣ ਥੁਣਾ ਜਿਹੜੇ ਕੱਲੇ ਕੱਲੇ ਥਣ ਆ, ਚਾਰ ਹੀ ਥਣ ਆ ਗਏ ਹਨਾ।
ਬਾਕੀ ਆ ਵੇਖ ਲਓ, ਥਣ ਥਣ ਚਾਰ ਹੀ ਆ ਬਾਈ, ਚਾਰ ਹੀ।
ਤੇ ਇਹਦੇ ਵੀ ਚੰਗੇ ਹੱਡ ਪੈਰ ਮਜ਼ਬੂਤ ਆ, ਉੱਪਰੋਂ ਬਿਲਕੁਲ ਸਟੇਟ ਆ, ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ, ਬਾਕੀ ਚੰਗੀ ਚਮਕ ਦਮਕ ਆ।
ਹਾਂਜੀ
ਤੇ ਜਿਹੜਾ ਭਰਾ ਸੱਜਣੋਂ ਲਊਗਾ ਤੇ ਚੰਗੀ ਇਹਦੀ ਕੇਅਰ ਹੋ ਗਈ, ਇੱਕ ਗੱਟਾ ਵੱਛੀ ਨੇ ਫੀਡ ਦਾ ਖਾ ਕੇ ਤੇ ਸੀਮਨ ਲੈ ਲੈਣਾ, ਕਿਉਂਕਿ ਵਧੀਆ ਕੱਦ ਕਾਠ ਦੀ ਆ ਤੇ ਲੈਂਥ ਲੂੰਥ ਵੀ ਵਧੀਆ ਤੇ ਜਾਤ ਬਰੀਡ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ
ਦੇਖੋ ਜੀ ਕਿਰਾਂ ਦੀ ਵੱਛੀ ਖੜੀ ਕਿੱਡੀ ਫਬਦੀ ਹੈ ਘਰੇ ਖੜੀ। ਜਿਹੜੇ ਭਰਾ ਨੇ ਇੱਕ ਅੱਧਾ ਘਰੇ ਪਸ਼ੂ ਰੱਖਣਾ ਤੇ ਬਹੁਤ ਸੋਹਣੀ ਵੱਛੀ ਆ, ਨੁਗਰੀ ਵਛੇਰੀ ਵਰਗੀ ਹੈਗੀ।
ਹਾਂਜੀ।
ਤੇ ਸ਼ਰਮਾ ਜੀ ਇਹਦੀ ਫਿਰ ਡਿਮਾਂਡ 16,000 ਰੁਪਈਆ, ਵਿੱਚੋਂ ਮਾਨਤਾਨ ਹੋ ਜੂ।
ਇਹਦਾ 16,000 ਰੁਪਈਆ ਜੀ। ਹਾਂਜੀ, ਵਿੱਚੋਂ ਮਾਨਤਾਨ ਹੋ ਜਾਊਗਾ ਜੀ।
ਲਓ ਵੀ ਸੱਜਣੋ, 2 ਨੰਬਰ ਵਾਲੀ ਵੱਛੀ ਦਾ ਬਾਈ ਨੇ 16,000 ਰੁਪਈਆ ਡਿਮਾਂਡ ਕਰੀ ਆ, ਵਿੱਚੋਂ ਮਾਨਤਾਨ ਹੋ ਜੂਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਸ਼ਰਮਾ ਜੀ ਆਪਣੇ ਕੋਲ 4 ਨਗ ਆ ਗਏ, ਦੋ ਆ ਗਈਆਂ ਵਹਿੜਾਂ ਸੂਈਆਂ ਸਵਾਈਆਂ ਤੇ ਦੋ ਆ ਗਈਆਂ ਵੱਛੀਆਂ।
ਹਾਂਜੀ ਹਾਂਜੀ ਹਾਂਜੀ,
ਨੰਬਰ ਫੇਰ ਬੋਲਦੇ ਆ ਉਹਦਾ।
62837 47628 ਜੀ।
ਠੀਕ ਆ। ਲਓ ਵੀ ਸੱਜਣੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ ਤੇ ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਆਪ ਕਰਨੀ ਆ, ਕਿਉਂਕਿ ਜਿਹੜਾ ਸੂਇਆ ਵਾ ਪਸ਼ੂ ਹੁੰਦਾ ਉਹਦੀ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਆ। ਇਹ ਖੇਚਲ ਤੁਹਾਡੀ ਆ, ਬਾਈ ਵੱਲੋਂ ਖੁੱਲ੍ਹੀਆਂ ਛੁੱਟੀਆਂ। ਸ਼ਰਮਾ ਕਹਿੰਦਾ ਵੀ ਜਿੰਨਾ ਟਾਈਮ ਮਰਜ਼ੀ ਅਗਲਾ ਚੋਲੇ, ਆਪਣੇ ਘਰ ਦੀ ਫੁੱਲ ਗਾਰੰਟੀ ਹੋਊਗੀ। ਤੇ ਬਾਕੀ ਚੋਣਾ ਪਸ਼ੂ ਤੁਸੀਂ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੇ ਦੇਖ ਨਿਰਖ ਪਰਖ ਕੇ ਤੇ ਬਾਕੀ ਤੁਹਾਡੇ ਸਾਹਮਣੇ ਆ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਪੁੱਛ ਲਈ ਆ। ਸੋਹਣੀਆਂ ਗਾਈਆਂ, ਚੰਗੇ ਥਣ ਭਾਂਡੇ ਆ। ਤੇ ਪਹਿਲੇ ਨੰਬਰ ਵਾਲੀ ਆਪਾਂ ਜਿਹੜੀ ਵਹਿੜ ਵਿਖਾਈ ਆ, ਦੁਬਾਰਾ ਫੇਰ ਕੈਮਰਾ ਮਾਰ ਦਿੰਦੇ ਆ। ਕੱਲਾ ਕੱਲਾ ਆ ਗਿਆ ਥਣ, ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ, ਤੇ ਮਗਰ ਵੀ ਬੱਚਾ ਆ ਗਈ ਵੱਛੀ, ਚੰਗੇ ਸੀਮਨ ਦੀ ਆ। ਤੇ 2 ਨੰਬਰ ਵਾਲੀ ਵੱਛੀ ਦੀ ਵੀ ਬਹੁਤ ਸੋਹਣੇ ਥਣ ਲੇਵੇ ਦੀ ਆ, ਐ ਫਿੱਟ ਫਾਟ ਲੇਵੇ ਆ ਤੇ ਸੋਹਣੇ ਕੱਦ ਕਾਠ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।